ਸ਼ੁਰੂ ਤੋਂ ਆਪਾਂ ਨੂੰ ਇੱਕ ਹੀ ਗੱਲ ਸਿਖਾਈ ਗਈ ਆ ਵੀ ਜਦੋਂ ਤੁਸੀਂ ਸੜਕ ਦੇ ਉੱਤੇ ਪੈਦਲ ਤੁਰਦੇ ਹੋ ਤਾਂ ਖੱਬੇ ਹੱਥ ਤੁਰਨਾਗਾ। ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸਦਾ ਵੀ ਹਰ ਸਾਲ ਜਿਹੜਾ ਸੜਕ ਦੁਰਘਟਨਾ ਦੇ ਵਿੱਚ ਜਿੰਨੇ ਲੋਕ ਮਰਦੇ ਹੈਗੇ ਆ, ਉਹਦੇ ਚੋਂ ਦਸ ਪਰਸੈਂਟ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਸੜਕ ਤੇ ਤੁਰਨ ਵਾਲੇ ਮਰਦੇ ਆ। ਤਾਂ ਪਹਿਲੀ ਗੱਲ ਇਹ ਹੈ ਜੀ ਦੋਸਤੋ, ਸੜਕਾਂ ਜਿਹੜੀਆਂ ਤੁਰਨ ਵਾਸਤੇ ਨਹੀਂ ਬਣੀਆਂ ਗਈਆਂ। ਜੇਕਰ ਉਸ ਦੇ ਉੱਤੇ ਪੈਦਲ ਤੁਰਨਾ ਵੀ ਆ ਤਾਂ ਉਹਦੇ ਸਾਈਡ ਤੇ ਜਿਹੜਾ ਫੁੱਟਪਾਥ ਬਣਿਆ ਹੁੰਦਾ, ਤਾਂ ਉਹ ਫੁੱਟਪਾਥ ਤੇ ਆਪਾਂ ਖੱਬੇ ਹੱਥ ਤੁਰਨਾ ਹੁੰਦਾ। ਪਰੰਤੂ ਆਪਾਂ ਨੂੰ ਇਹ ਗੱਲ ਕਿਸੇ ਨੇ ਨਹੀਂ ਦੱਸੀ ਗਈ ਵੀ ਜੇ ਸੜਕ ਦੇ ਆਸੇ-ਪਾਸੇ ਫੁੱਟਪਾਥ ਨਹੀਂ ਬਣਿਆਗਾ ਤਾਂ ਉਸ ਹਾਲਤ ਵਿੱਚ ਕਿਹੜੇ ਪਾਸੇ ਤੁਰਨਾਗਾ। ਤੇ ਆਪਾਂ ਤੁਹਾਡੇ ਨਾਲ ਇਹ ਗੱਲ ਅੱਜ ਕਰਾਂਗੇ ਵੀ ਆਪਾਂ ਉਸ ਹਾਲਤ 'ਚ ਕਿਹੜੇ ਪਾਸੇ ਤੁਰਨਾਗਾ। ਤੋ ਸੜਕ ਦੇ ਜਦੋਂ ਦੋਨੇ ਪਾਸੇ ਫੁੱਟਪਾਥ ਹੈ ਨਹੀਂਗਾ, ਜਿਹੜੀ ਕੱਚੀ ਜਗ੍ਹਾ ਹੁੰਦੀ ਆ, ਉੱਥੇ ਆਪਾਂ ਸੱਜੇ ਹੱਥ ਤੁਰਨਾ ਹੁੰਦਾਗਾ। ਸੱਜੇ ਹੱਥ ਤੁਰਨ ਨਾਲ ਕੀ ਹੁੰਦਾਗਾ? ਜਿਹੜਾ ਵਹੀਕਲ ਆਪਣੇ ਸਾਹਮਣੇ ਆ ਰਿਹਾਗਾ, ਉਹ ਆਪਣੇ ਆਪੋਜ਼ਿਟ ਹੁੰਦਾਗਾ, ਯਾਨੀ ਕਿ ਉਹ ਤਾਂ ਆਪਦੀ ਲੈਫਟ ਸਾਈਡ ਆ ਰਿਹਾ ਹੁੰਦਾ ਤੇ ਆਪਾਂ ਨੂੰ ਉਹਦੀ ਕਾਰਵਾਈ ਹੈਗੀ ਆ ਵੀ ਉਹ ਕੀ ਉਹ ਡਰਾਈਵਰ ਕੋਈ ਸ਼ਰਾਬੀ ਤਾਂ ਨਹੀਂ ਜਾਂ ਕੋਈ ਉਸਨੇ ਕੋਈ ਨੀਂਦ ਦੇ ਵਿੱਚ ਤਾਂ ਨਹੀਂਗਾ। ਆਪਾਂ ਨੂੰ ਉਹਦੀ ਹਰਕਤ ਨੋਟ ਹੁੰਦੀ ਹੈ ਤੇ ਆਪਾਂ ਉਸ ਵਕਤ ਪਾਸੇ ਹੋ ਜਾਂਦੇ ਤੇ ਆਪਣੀ ਜਾਨ ਬਚ ਜਾਂਦੀ ਹੈ। ਉਹੀ ਹਾਲਤ ਵਿੱਚ ਜੇ ਆਪਾਂ ਆਪਾਂ ਉਸ ਟਾਈਮ ਤੇ ਖੱਬੇ ਹੱਥ ਹੋਵਾਂਗੇ ਤਾਂ ਆਪਾਂ ਨੂੰ ਪਿੱਛੇ ਵਾਲੇ ਡਰਾਈਵਰ ਦੀ ਹਰਕਤ ਦਾ ਪਤਾ ਨਹੀਂ ਲੱਗਦਾ ਤੇ ਆਪਾਂ ਐਕਸੀਡੈਂਟ ਦੀ ਲਪੇਟ 'ਚ ਆ ਜਾਂਦੇ ਆ ਤੇ ਆਪਦੀ ਜਾਨ ਵੀ ਗਵਾ ਦਿੰਦੇ ਆ। ਤੋਂ ਹਮੇਸ਼ਾ ਜਦੋਂ ਸੜਕ ਤੇ ਤੁਰਨਾ ਤੇ ਉਹਦੇ ਸਾਈਡ ਤੇ ਜਿਹੜੀ ਕੱਚੀ ਥਾਂ ਹੁੰਦੀ ਆ, ਸੱਜੇ ਹੱਥ ਤੁਰਨਾਗਾ। ਜਾਣਕਾਰੀ ਚੰਗੀ ਲੱਗੀ ਤੁਹਾਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।